ਹਾਂਜੀ, ਸਵਾਗਤ ਕਰਦੇ ਤੁਹਾਡਾ ਸਾਡੇ ਚੈਨਲ Dandiwal boutique Tungwali ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਨੈਕ ਦਾ ਡਿਜ਼ਾਈਨ। ਦੇਖੋ, ਆਪਾਂ ਇਸ ਤਰ੍ਹਾਂ ਡਰਾਅ ਕਰ ਰੱਖਿਆ ਗਾ। ਇਹਦੇ ਲਈ ਆਪਾਂ ਮੇਜ਼ਰਮੈਂਟ ਲੈਤਾ। ਇਹ ਵਾਲਾ ਜਿਹੜਾ ਰੈਡੀਮੇਡ ਗਲਾ ਆਉਂਦਾ, ਇਹਨੂੰ ਤੁਸੀਂ ਡਬਲ ਫੋਲਡ ਕਰਕੇ ਰੱਖਣਾਗਾ। ਡਬਲ ਫੋਲਡ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਇਸ ਤਰ੍ਹਾਂ ਰੱਖ ਕੇ ਇਹਦੀ ਸ਼ੇਪ ਆ ਜਿਹੜੀ ਬਣਾ ਲੈਣੀ ਹੈਗੀ। ਆਪਾਂ ਅਲੱਗ ਰੰਗ ਦੇ ਚੌਕ ਨਾਲ ਲਾ ਕੇ ਦਿਖਾਉਣੇ ਤੁਹਾਨੂੰ। ਇੱਧਰਲੀ ਸਾਈਡ ਤੋਂ ਵੀ ਤੁਸੀਂ ਇੱਥੋਂ ਤੱਕ ਬਣਾਉਣੀ ਆ। ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੋਂ ਰੱਖ ਕੇ ਦੇਖੋ ਜਿੱਥੋਂ ਤੱਕ ਇਹ ਆਪਣਾ ਨਿਸ਼ਾਨ ਆ ਗਿਆ, ਇਸ ਤਰ੍ਹਾਂ ਆਪਾਂ ਇਹਦੀ ਡਰਾਅ ਕਰ ਲਿਆ ਸਾਰੇ ਨੂੰ। ਡਰਾਅ ਕਰਨ ਤੋਂ ਬਾਅਦ ਤੁਸੀਂ ਇੱਥੋਂ ਨਾਪ ਕੇ ਰੱਖਣਾਗਾ ਸਾਢੇ ਸੱਤ ਇੰਚ। ਇਹ ਆ ਗਿਆ ਇੱਥੋਂ ਤੱਕ। ਸਾਢੇ ਸੱਤ ਰੱਖਣ ਤੋਂ ਬਾਅਦ ਤੁਸੀਂ ਨੀਚੇ ਤੋਂ ਇਹਦੀ ਚੌੜਾਈ ਰੱਖਣੀ ਹੈਗੀ ਪੌਣਾ ਇੰਚ। ਇੱਥੋਂ ਪੌਣਾ ਇੰਚ ਰੱਖ ਕੇ ਇੱਥੋਂ ਵੀ ਤੁਸੀਂ ਪੌਣਾ ਇੰਚ ਹੀ ਰੱਖਣਾਗਾ। ਇਸ ਤਰ੍ਹਾਂ ਫਿਰ ਤੁਸੀਂ ਇਹਨੂੰ ਮਿਲਾ ਲੈਣਾਗਾ। ਮਿਲਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਇੱਕ ਨਿਸ਼ਾਨ ਤੁਸੀਂ ਇੱਥੇ ਲਾਉਣਾ। ਦੇਖੋ, ਇਹਨੂੰ ਤੁਸੀਂ ਇੱਥੋਂ ਕਿਨਾਰੇ ਤੋਂ ਰੱਖ ਕੇ ਢਾਈ ਇੰਚ ਤੇ ਨਿਸ਼ਾਨ ਆ ਜਿਹੜਾ ਲਾ ਲੈਣਾਗਾ। ਇਸ ਤੋਂ ਬਾਅਦ ਇਹਨੂੰ ਆਪਾਂ ਆਹ ਚੀਜ਼ ਤੋਂ ਲਿਆ ਕੇ ਹਲਕੀ ਜਿਹੀ ਗਲਾਈ ਦਿੰਦੇ ਆਉਣਾ ਇੱਥੇ। ਇਸ ਤਰ੍ਹਾਂ ਆ ਗਿਆ। ਇਸ ਤਰ੍ਹਾਂ ਬਣਾਉਣ ਤੋਂ ਬਾਅਦ ਆਪਾਂ ਗਲਾਈ ਦੇ ਕੇ ਇਸ ਤਰ੍ਹਾਂ ਕਰ ਲੈਣਾ ਇਹਨੂੰ, ਐਵੇਂ। ਦੇਖੋ, ਇਹ ਆਪਣਾ ਡਰਾਅ ਹੋ ਗਿਆ ਸਾਰਾ। ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਹਾਂਜੀ, ਹੁਣ ਆਪਾਂ ਦੇਖੋ ਜਿਹੜੇ ਇਹ ਨਿਸ਼ਾਨ ਲਗਾਏ ਸੀ, ਇਹਦੇ ਉੱਪਰ ਆਪਾਂ ਕਟਿੰਗ ਜਿਹੜੀ ਕਰ ਲੈਣੀ ਹੈਗੀ। ਇੱਥੋਂ ਆਪਾਂ ਸਟਾਰਟ ਕਰਾਂਗੇ। ਸਟਾਰਟ ਕਰਨ ਤੋਂ ਬਾਅਦ ਇੱਥੋਂ ਆਪਾਂ ਇਹਨੂੰ ਫੜ ਕੇ ਰੱਖਾਂਗੇ ਤੇ ਕੱਟ ਕਰ ਲਾਂਗੇ। ਇੱਥੋਂ ਤੁਸੀਂ ਗਲਾਈ ਦਿੰਦੇ ਜਾਣਾ। ਇਸ ਤੋਂ ਬਾਅਦ ਆਪਾਂ ਸੈਂਟਰ ਚੋਂ ਕੱਟ ਕਰ ਲੈਣਾ। ਇਸ ਤਰ੍ਹਾਂ ਆਪਾਂ ਕਟਿੰਗ ਕਰ ਲੈਣੀ ਆ। ਹਲਕਾ ਜਿਹਾ ਉੱਪਰੋਂ ਵਾਧਾ ਕੱਟਦਾ ਇਹਨੂੰ ਸੈੱਟ ਕਰ ਲੈਣਾ। ਇਹ ਹੋ ਗਈ ਆਪਣੀ ਨੈਕ ਦੀ ਕਟਿੰਗ। ਦੇਖੋ, ਹੁਣ ਆਪਾਂ ਇਹਨੂੰ ਕੱਪੜੇ ਦੇ ਉੱਪਰ ਚਿਪਕਾ ਲੈਣਾਗਾ। ਇਹ ਵਾਲਾ ਆਪਣੇ ਕੋਲੇ ਕੱਪੜਾ, ਇਹਦੀ ਉਲਟੀ ਸਾਈਡ ਆਪਾਂ ਇਹਨੂੰ ਚਿਪਕਾ ਲਵਾਂਗੇ। ਤੁਸੀਂ ਜਾਂ ਗਲੂ ਨਾਲ ਵੀ ਚਿਪਕਾ ਸਕਦੇ ਹੋ ਜਾਂ ਤੁਸੀਂ ਪ੍ਰੈਸ ਨਾਲ ਵੀ। ਇਹਨੂੰ ਆਪਾਂ ਇਸ ਤਰ੍ਹਾਂ ਰੱਖਣਾਗਾ। ਦੇਖੋ, ਚੇਪ ਵਾਲਾ ਪਾਸਾ ਨੀਚੇ ਰੱਖ ਕੇ ਇੱਥੋਂ ਤੁਸੀਂ ਇਹਨੂੰ ਸਹੀ ਕਰਕੇ ਰੱਖ ਕੇ ਚਿਪਕਾ ਲੈਣਾਗਾ ਇਸ ਤਰ੍ਹਾਂ।
ਹੁਣ ਆਪਾਂ ਕੀ ਕਰਾਂਗੇ, ਦੇਖੋ ਇਹਨੂੰ ਪ੍ਰੈਸ ਨਾਲ ਚੇਪ ਲਿਆ। ਚੇਪਣ ਤੋਂ ਬਾਅਦ ਅੱਧਾ ਅੱਧਾ ਇੰਚ ਦਾ ਮਾਰਜਨ ਰੱਖ ਕੇ ਇਹਦੀ ਕਟਾਈ ਕਰ ਲੈਣੀ ਹੈਗੀ। ਇਸ ਤਰ੍ਹਾਂ ਕੱਟਣ ਤੋਂ ਬਾਅਦ ਜਿੱਥੇ ਜਿੱਥੇ ਗਲਾਈ ਹੈ ਉੱਥੇ ਤੁਸੀਂ ਹਲਕੇ ਹਲਕੇ ਕੱਟ ਲਗਾ ਲਓ, ਤਾਂ ਜੋ ਆਪਾਂ ਨੂੰ ਗਲਾ ਫੋਲਡ ਕਰਨਾ ਸੌਖਾ ਹੋ ਜੇ, ਆਸਾਨੀ ਨਾਲ ਫੋਲਡ ਹੋ ਜੇ ਗਲਾ ਜਿਹੜਾ। ਸੈਂਟਰ 'ਚੋਂ ਆਪਾਂ ਕੁਛ ਨਹੀਂ ਕਰਨਾ, ਬਸ ਸਾਈਡਾਂ ਤੇ ਹੀ ਕੱਟ ਲਗਾਉਣੇ ਆ ਤੇ ਇਹਨੂੰ ਆਪਾਂ ਗਲੂ ਲਾ ਕੇ ਐਦਾਂ ਕੋਨੇ ਤੇ ਹਲਕੀ ਹਲਕੀ ਗਲੂ ਲਾ ਕੇ ਇਹਨੂੰ ਚੇਪ ਲਾਂਗੇ। ਇਸ ਤਰ੍ਹਾਂ ਦੇਖੋ ਇਹਨੂੰ ਆਪਾਂ ਚਾਰੇ ਪਾਸੇ ਗਲੂ ਲਾ ਕੇ ਇਹਨੂੰ ਫੋਲਡ ਕਰ ਲਿਆ। ਹੁਣ ਤੁਸੀਂ ਚਾਹੋ ਤਾਂ ਜਿਹੜੀ ਆਪਾਂ ਲੈਸ ਹੁੰਦੀ ਹੈਗੀ ਉਹਨੂੰ ਵੀ ਗਲੂ ਨਾਲ ਐਡ ਕਰ ਸਕਦੇ ਹੋਗੇ। ਇਹਦੇ ਕੋਨਿਆਂ ਤੇ ਇਹ ਵਾਲੀ ਆਪਾਂ ਲੈਸ ਲਗਾਉਣੀ ਹੈਗੀ। ਇਹਨੂੰ ਤੁਸੀਂ ਕੀ ਕਰਨਾ, ਦੇਖੋ ਜਿਹੜਾ ਆਹ ਵਾਲਾ ਸਿੱਧਾ ਪਾਸਾ ਹੈਗਾ, ਇਹਨੂੰ ਤੁਸੀਂ ਇਸ ਤਰ੍ਹਾਂ ਗਲੂ ਲਾ ਕੇ ਜਿੰਨੀ ਜਿੰਨੀ ਬਾਹਰ ਰੱਖਣੀ ਹੈ ਉਨੀ ਉਨੀ ਚੇਪ ਸਕਦੇ ਹੋਗੇ। ਨਹੀਂ ਤੁਸੀਂ ਕੀ ਕਰਨਾ, ਸਿਲਾਈ ਨਾਲ ਵੀ ਲਗਾ ਸਕਦੇ ਹੋ। ਹਾਂਜੀ, ਹੁਣ ਆਪਾਂ ਕੀ ਕਰਾਂਗੇ, ਗਲਾ ਜਿਹੜਾ ਕਮੀਜ਼ ਤੇ ਅਟੈਚ ਕਰਾਂਗੇ। ਦੇਖੋ ਆਪਾਂ ਕਮੀਜ਼ ਦਾ ਪੱਲਾ ਲਿਆ ਫਰੰਟ ਵਾਲਾ, ਇਹਦੇ ਸੈਂਟਰ 'ਚ ਆਪਾਂ ਇੱਕ ਕੱਟ ਲਗਾ ਲਾਂਗੇ। ਕੱਟ ਲਗਾਉਣ ਤੋਂ ਬਾਅਦ ਕੀ ਕਰਨਾ, ਇਹਨੂੰ ਖੋਲ੍ਹ ਲੈਣਾ ਤੁਸੀਂ। ਇਹਦੇ ਸਿੱਧੀ ਸਾਈਡ ਗਲਾ ਨਹੀਂ ਜੜਨਾ, ਉਲਟੀ ਸਾਈਡ ਜੜਾਂਗੇ ਆਪਾਂ। ਇਹਦਾ ਤੁਸੀਂ ਸੈਂਟਰ ਕਰਕੇ ਰੱਖਣਾ, ਇੱਥੋਂ ਸਹੀ ਕਰਕੇ ਰੱਖ ਕੇ ਤੁਸੀਂ ਚਾਹੋ ਤਾਂ ਇੱਥੇ ਪਿੰਨ ਵੀ ਲਗਾ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਦੇ 'ਚ ਇੱਕ ਪਿੰਨ ਅਟੈਚ ਕਰ ਦਾਂਗੇ, ਜਿਹਦਾ ਕਰਕੇ ਹੱਲੇ ਨਾ। ਇਹ ਪੱਗ ਪਿੰਨ ਹੁੰਦੇ ਆ ਜਿਹੜੇ, ਇਹ ਅਟੈਚ ਕਰ ਲੈਣੇ ਆਪਾਂ ਇਸ ਤਰ੍ਹਾਂ। ਇੱਕ ਆਪਾਂ ਇੱਥੇ ਪੱਟੀ ਤੇ ਲਗਾ ਦਾਂਗੇ। ਇਸ ਤੋਂ ਬਾਅਦ ਆਪਾਂ ਇਹਦੇ ਨਾਲ ਨਾਲ ਇੱਥੇ ਸਿਲਾਈ ਲਗਾ ਲੈਣੀ ਆ। ਆਪਾਂ ਇਹਦੇ ਨਾਲ ਨਾਲ ਜਿਹੜੀ ਸਿਲਾਈ ਆ ਉਹ ਲਾ ਲੈਣੀ ਹੈਗੀ। ਪ੍ਰਿੰਟਡ ਸੂਟਾਂ ਨੂੰ ਆਪਾਂ ਗਲੇ ਤੇ ਡਿਜ਼ਾਈਨ ਕਰਕੇ ਤੇ ਘੇਰੇ ਵਗੈਰਾ ਤੇ ਡਿਜ਼ਾਈਨ ਕਰਕੇ ਡਿਜ਼ਾਈਨਰ ਸੂਟ ਬਣਾ ਸਕਦੇ ਹੈਗੇ। ਇਸ ਤਰ੍ਹਾਂ ਆਪਾਂ ਸਿਲਾਈ ਲਾ ਲੈਣੀ ਹੈ। ਹੁਣ ਆਪਾਂ ਇਹਨੂੰ ਕੱਟ ਕਰ ਦਾਂਗੇ ਵਿੱਚੋਂ। ਹਾਂਜੀ, ਹੁਣ ਆਪਾਂ ਕੀ ਕਰਾਂਗੇ, ਕੱਟ ਲਗਾ ਲਈ। ਦੇਖੋ ਆਪਾਂ ਇਹਨੂੰ ਵਿੱਚੋਂ ਕੱਪੜਾ ਕੱਟ ਕਰਕੇ ਹੁਣ ਆਪਾਂ ਇਹਨੂੰ ਸਿੱਧੀ ਸਾਈਡ ਫੋਲਡ ਕਰਕੇ ਇਹਨੂੰ ਸੈੱਟ ਕਰ ਲੈਣਾ ਆਪਾਂ ਪਹਿਲਾਂ। ਆਪਾਂ ਇਹਦੇ ਤੇ ਲੈਸ ਅਟੈਚ ਕਰ ਦਾਂਗੇ ਸਿੱਧੀ ਸਾਈਡ ਇਹਨੂੰ ਫੋਲਡ ਕਰਕੇ। ਅੰਦਰਲੀ ਸਾਈਡ ਆਪਾਂ ਲੈਸ ਨਹੀਂ ਲਾਉਂਦੇ, ਇੱਥੇ ਨਹੀਂ ਲਗਾਉਣੀ, ਬਾਹਰਲੀ ਬਾਹਰਲੀ ਸਾਈਡ ਲਗਾਵਾਂਗੇ ਆਪਾਂ ਲੈਸ ਜਿਹੜੀ। ਇਸ ਤਰ੍ਹਾਂ ਤੁਸੀਂ ਪਹਿਲਾਂ ਇਹਨੂੰ ਸੈੱਟ ਕਰ ਲੈਣਾਗਾ। ਹੁਣ ਆਪਾਂ ਇਹਦੇ ਇੱਧਰਲੀ ਸਾਈਡ ਲੈਸ ਜਿਹੜੀ ਅਟੈਚ ਕਰ ਲਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਲੈਸ ਆ ਜਿਹੜੀ ਅਟੈਚ ਕਰ ਲੈਣੀ ਹੈਗੀ। ਜਿੰਨੀ ਲੈਸ ਤੁਸੀਂ ਬਾਹਰ ਕੱਢਣੀ ਹੈ ਉਨੀ ਬਾਹਰ ਰੱਖ ਕੇ ਦੂਜੀ ਵਿੱਚ ਦੇ ਕੇ ਸਿਲਾਈ ਲਾ ਲੈਣੀ ਹੈ। ਇਹ ਆਪਣੀ ਗਲੇ ਦਾ ਡਿਜ਼ਾਈਨ ਹੈ ਜਿਹੜਾ ਤਿਆਰ ਹੋ ਜਾਊਗਾ। ਦੇਖੋ ਇਸ ਤਰ੍ਹਾਂ ਬਣੂਗਾ। ਇਹਦੇ ਇੱਥੇ ਆਪਾਂ ਕੱਪੜਾ ਅਟੈਚ ਕਰਾਂਗੇ। ਹਾਂਜੀ, ਹੁਣ ਆਪਾਂ ਇਹਦੇ ਨੀਚੇ ਆ ਦੇਖੋ ਕੱਪੜਾ ਐਡ ਕਰ ਦੇਣਾਗਾ ਇੱਥੇ, ਜਿਹੜੀ ਆਪਾਂ ਵੱਡੀ ਇਹ ਰੱਖੀ ਸੀ, ਕੱਟ ਕੀਤਾ ਸੀ ਕੱਟ। ਇਸ ਤਰ੍ਹਾਂ ਆਪਾਂ ਐਡ ਕਰ ਦੇਣਾ। ਇਹ ਰਹੀ ਆਪਣੇ ਗਲੇ ਦੀ ਫਾਈਨਲ ਲੁੱਕ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।